ਇਹ ਸਿਰਫ ਰੌਲਾ ਪਿਆ ਹੋਇਆ ਕਿ 45 ਸਾਲ ਦੀ ਸਜ਼ਾ ਹੋਣੀ ਹੈ।
ਹਰਜਿੰਦਰ ਸਿੰਘ ਦੇ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਅੱਜ ਤੱਕ ਜਿਹੜੇ ਨੇ ਡਿਪਰੈਸ਼ਨ ਦੇ ਵਿੱਚ ਨੇ, ਸਦਮੇ ਦੇ ਵਿੱਚ ਨੇ।
ਅਮਰੀਕਾ ਦੇ ਵਿੱਚ ਪ੍ਰਵਾਸੀ ਹੋਣ ਦਾ ਮਤਲਬ ਹੈ ਹਮੇਸ਼ਾ ਡਰ ਦੇ ਵਿੱਚ ਰਹਿਣਾ। ਇਹ ਸ਼ਬਦ ਸਾਡੇ ਨਹੀਂ, ਸਗੋਂ ਦੁਨੀਆ ਦੇ ਵਿੱਚ ਮਸ਼ਹੂਰ ਪੌਪ ਸਟਾਰ, ਡਾਂਸਰ, ਸਿੰਗਰ ਸ਼ਕੀਰਾ ਦੇ ਨੇ। BBC ਨੂੰ ਦਿੱਤੀ ਹੋਈ ਇੰਟਰਵਿਊ ਦੇ ਵਿੱਚ ਉਸ ਦੇ ਵੱਲੋਂ ਇਹ ਸਾਰੇ ਸ਼ਬਦ ਕਹੇ ਗਏ ਨੇ ਤੇ ਅਸੀਂ ਜਿਹੜੇ ਕਿ ਭਾਰਤੀ ਹਾਂ, ਪੰਜਾਬੀ ਹਾਂ, ਉੱਥੇ ਡੋਂਕੀ ਲਗਾ ਕੇ ਗਏ ਹੋਏ ਹਾਂ। ਹਰਜਿੰਦਰ ਸਿੰਘ ਦੀ ਗੱਲ ਜੇਕਰ ਆਪਾਂ ਕਰੀਏ ਤਾਂ ਉੱਥੇ ਜਾਣ ਤੋਂ ਬਾਅਦ ਉਸਦੇ ਹਾਲਾਤ ਮਾੜੇ ਹੀ ਰਹੇ। ਸ਼ਾਇਦ ਉਸਦੀ ਕਿਸਮਤ ਹੀ ਇਹੋ ਜਿਹੀ ਸੀ। ਡੰਕੀ ਲਗਾ ਕੇ ਗਏ ਮੁੰਡੇ ਨੂੰ ਪਹਿਲਾਂ ਸਿਕਿਉਰਿਟੀ ਵਾਲੇ ਚੱਕ ਲੈਂਦੇ ਨੇ, ਬਾਅਦ ਦੇ ਵਿੱਚ ਵੀ ਉਸਦੇ ਉੱਪਰ ਕੇਸ ਪਿਆ। ਕਿੰਨਾ ਔਖਾ ਹੋ ਕੇ ਉਹਨੇ ਡਰਾਈਵਿੰਗ ਲਾਇਸੈਂਸ ਲਿਆ ਹੋਣਾ ਹੈ ਤੇ ਅੱਜ ਲਾਇਸੈਂਸ ਹੋਣ ਦੇ ਬਾਵਜੂਦ ਵੀ ਟਰੱਕ ਦਾ ਯੂ ਟਰਨ ਲਿਆ ਗਿਆ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਕਈ ਤਰ੍ਹਾਂ ਦੀਆਂ ਸੰਗੀਨ ਧਾਰਾਵਾਂ ਕਹਿ ਰਹੇ ਨੇ ਕਿ ਲੱਗ ਸਕਦਾ ਹੈ। ਪਰਿਵਾਰਕ ਮੈਂਬਰ ਜੋ ਕਿ ਹੁਣ ਤੱਕ ਚੁੱਪ ਬੈਠੇ ਹੋਏ ਸਨ, ਉਸ ਦਾ ਭਰਾ ਤਜਿੰਦਰ ਸਿੰਘ ਪੰਜਾਬ ਦੇ ਵਿੱਚ ਰਹਿੰਦਾ ਹੈ, ਵਿਆਹਿਆ ਹੋਇਆ, ਆਪਣੀ ਪਤਨੀ ਅਤੇ ਮਾਂ ਨੂੰ ਇੱਥੇ ਸੰਭਾਲ ਰਿਹਾ ਹੈ। ਸਾਰਾ ਪਰਿਵਾਰ ਘਰ ਦੇ ਅੰਦਰ ਖੁਦ ਨੂੰ ਬੰਦ ਕਰਕੇ ਬੈਠ ਗਿਆ ਸੀ ਜਦੋਂ ਉਹਨਾਂ ਨੇ ਹਰਜਿੰਦਰ ਸਿੰਘ ਦੀ ਗੱਲ ਸੁਣੀ ਕਿ ਉਸ ਦੇ ਨਾਲ ਉੱਥੇ ਕੀ ਕੁਝ ਵਾਪਰ ਗਿਆ। ਜਦੋਂ ਇਹ ਸਾਰਾ ਹਾਦਸਾ ਹੋਇਆ 12 ਤਰੀਕ ਨੂੰ, ਤਾਂ ਉਸ ਤੋਂ ਬਾਅਦ 4 ਦਿਨਾਂ ਦੇ ਲਈ ਹਰਜਿੰਦਰ ਉੱਥੋਂ ਚਲਾ ਗਿਆ ਸੀ, ਜਾਂ ਕਹਿ ਲਓ ਕਿ ਉੱਥੋਂ ਭੱਜ ਗਿਆ ਸੀ ਤੇ 4 ਦਿਨਾਂ ਬਾਅਦ ਪੁਲਿਸ ਦੇ ਵੱਲੋਂ ਉਸ ਨੂੰ ਫੜਿਆ ਗਿਆ। ਇਹਨਾਂ 4 ਦਿਨਾਂ ਦੇ ਵਿੱਚ ਉਹ ਫੁੱਟ-ਫੁੱਟ ਕੇ ਰੋਇਆ ਸੀ। ਖਬਰ ਇਹ ਸਾਹਮਣੇ ਆ ਰਹੀ ਹੈ ਕਿ ਉਸਨੇ ਆਪਣੀ ਮਾਂ ਨੂੰ ਫੋਨ ਕੀਤਾ ਸੀ ਅਤੇ ਦੱਸਿਆ ਸੀ ਕਿ ਮੇਰੇ ਤੋਂ ਇਹ ਗਲਤੀ ਹੋ ਗਈ ਹੈ। ਸ਼ਾਇਦ ਇਹੀ ਸਾਰੇ ਕਾਰਨ ਨੇ ਕਿ ਅੱਜ ਉਸ ਦੀ ਮਾਂ ਖਾਮੋਸ਼ ਹੈ, ਉਹਨਾਂ ਦੇ ਮੂੰਹੋਂ ਕੋਈ ਬੋਲ ਨਹੀਂ ਨਿਕਲ ਰਿਹਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੋਲ ਹੀ ਨਹੀਂ ਪਾ ਰਹੇ। ਤੇ ਇੱਧਰ ਹਰਜਿੰਦਰ ਦਾ ਵੱਡਾ ਭਰਾ ਤਰਜਿੰਦਰ ਸਿੰਘ ਦੱਸਦਾ ਹੈ ਕਿ ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਦੇ ਤਿੰਨ ਜੀਅ ਚਲੇ ਗਏ, ਪਰ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਉਸ ਦਾ ਇਹ ਵੀ ਕਹਿਣਾ ਸੀ ਕਿ ਇਸ ਨੂੰ ਇੱਕ ਸੜਕੀ ਹਾਦਸੇ ਦੀ ਤਰ੍ਹਾਂ ਲਿਆ ਜਾਵੇ, ਨਾ ਕਿ ਇੱਕ ਤਰ੍ਹਾਂ ਦੇ ਨਾਲ ਕਤਲ ਦੇ ਕੇਸ ਦੇ ਵਜੋਂ। ਇਹ ਸੜਕੀ ਹਾਦਸਾ ਵੀ ਇਸ ਕਰਕੇ ਹੋਇਆ ਹੈ ਕਿਉਂਕਿ ਪਿੱਛੇ ਤੋਂ ਆ ਰਹੀ ਜਿਹੜੀ ਕਾਰ ਸੀ, ਉਹਦੀ ਸਪੀਡ ਜ਼ਿਆਦਾ ਦੱਸੀ ਜਾ ਰਹੀ ਹੈ। ਕੋਈ ਆਖ ਰਿਹਾ ਕਿ ਉਸ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ। ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਉਹ ਵੀ ਇੱਕ ਪਰਿਵਾਰ ਸੀ ਕਿਸੇ ਦਾ ਤੇ ਇੱਧਰ ਵੀ ਇੱਕ ਪਰਿਵਾਰ ਹੈ ਕਿਸੇ ਦਾ। ਕਾਨੂੰਨ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਕੁਦਰਤ ਦੇ ਨਿਯਮ ਦੇ ਅਨੁਸਾਰ ਦੋਹਾਂ ਨੂੰ ਇਨਸਾਫ ਮਿਲਣਾ ਜ਼ਰੂਰੀ ਹੈ। ਪਰ ਹਰਜਿੰਦਰ ਸਿੰਘ ਦੇ ਨਾਲ ਇਸ ਸਮੇਂ ਕਿਉਂ ਆਖਿਆ ਜਾ ਰਿਹਾ ਹੈ ਕਿ ਧੱਕਾ ਹੋ ਰਿਹਾ ਹੈ? ਕਿਉਂਕਿ ਉਸ ਦੀ ਸਜ਼ਾ ਬੇਹੱਦ ਹੀ ਜ਼ਿਆਦਾ ਦੱਸੀ ਜਾ ਰਹੀ ਹੈ। ਪਰ ਇਹ ਜਿਹੜੀ ਸਜ਼ਾ ਦੱਸੀ ਜਾ ਰਹੀ ਹੈ, ਇਹ ਅਸਲ ਦੇ ਵਿੱਚ ਹਲੇ ਤੱਕ ਨਹੀਂ ਹੋਈ। ਇਹ ਸਿਰਫ ਰੌਲਾ ਪਿਆ ਹੋਇਆ ਕਿ 45 ਸਾਲ ਦੀ ਸਜ਼ਾ ਹੋਣੀ ਹੈ। ਪਰ ਇਸ ਤੋਂ ਕੁਝ ਦਿਨ ਪਹਿਲਾਂ ਦੀ ਜੇਕਰ ਆਪਾਂ ਗੱਲ ਕਰੀਏ, ਜਦੋਂ ਹਰਜਿੰਦਰ ਸਿੰਘ ਦੀ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਹੋਈ ਸੀ ਤਾਂ ਪਰਿਵਾਰਕ ਮੈਂਬਰਾਂ ਨੂੰ ਉਸ ਨੇ ਕਿਹਾ ਸੀ ਅਤੇ ਪਰਿਵਾਰ ਵਾਲੇ ਵੀ ਇਹ ਚਾਹੁੰਦੇ ਸੀ ਕਿ ਹੁਣ ਉਹ ਵਾਪਸ ਆ ਜਾਵੇ। ਕੁਝ ਦਿਨ ਪਹਿਲਾਂ ਹੀ ਹਰਜਿੰਦਰ ਨੇ ਵੀ ਪਲਾਨ ਕਰ ਲਿਆ ਸੀ ਕਿ ਉਹ ਵਾਪਸ ਪੰਜਾਬ ਮੁੜ ਆਏਗਾ। 2018 ਦੇ ਵਿੱਚ ਡੰਕੀ ਲਗਾ ਕੇ ਗਿਆ ਇਹ ਮੁੰਡਾ ਉੱਥੇ ਜਾ ਕੇ ਬੁਰੀ ਤਰ੍ਹਾਂ ਦੇ ਨਾਲ ਫਸ ਗਿਆ ਹੋਣਾ ਹੈ, ਕਿਉਂਕਿ ਨਾ ਤਾਂ ਇਸ ਤਰ੍ਹਾਂ ਗਿਆ ਵਿਅਕਤੀ ਉੱਥੋਂ ਵਾਪਸ ਆ ਸਕਦਾ ਹੈ ਅਤੇ ਨਾ ਹੀ ਉੱਥੇ ਚੰਗੀ ਤਰ੍ਹਾਂ ਦੇ ਨਾਲ ਰਹਿ ਸਕਦਾ ਹੈ। ਅਜ਼ਾਈਲਮ ਲਈ ਕਿ ਮੈਨੂੰ ਭਾਰਤ ਦੇ ਵਿੱਚ ਖਤਰਾ ਹੈ, ਇਸ ਕਰਕੇ ਮੈਂ ਇੱਥੇ ਹੀ ਰਹਿਣਾ ਚਾਹੁੰਦਾ। ਪਰ ਉਹ ਹਾਲਾਤ ਹੁਣ ਬਦ ਤੋਂ ਬਦਤਰ ਹੋ ਚੁੱਕੇ ਨੇ। ਉੱਥੇ ਦੇ ਪੁਲਿਸ ਵਾਲੇ ਉਸ ਨੂੰ ਛੱਡਣ ਦੇ ਲਈ ਤਿਆਰ ਨਹੀਂ, ਕਿਉਂਕਿ ਉਸ ਦੇ ਉੱਪਰ ਸ਼ੱਕ ਕੀਤਾ ਜਾ ਰਿਹਾ ਹੈ ਕਿ ਤੈਨੂੰ ਛੱਡਣਾ ਖਤਰੇ ਤੋਂ ਖਾਲੀ ਨਹੀਂ ਹੋ ਸਕਦਾ ਕਿ ਤੂੰ ਬਾਅਦ ਦੇ ਵਿੱਚ ਪੇਸ਼ੀ ਲਈ ਆਵੇਂ ਹੀ ਨਾ। ਪਰਿਵਾਰਕ ਮੈਂਬਰ ਹਰਜਿੰਦਰ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਇਹ ਸੋਹਣਾ ਸੁਨੱਖਾ ਗੱਭਰੂ ਜਵਾਨ ਮੁੰਡਾ, ਜਿਸ ਦੀ ਉਮਰ 28 ਸਾਲ ਦੀ ਦੱਸੀ ਜਾ ਰਹੀ ਹੈ, ਇਸ ਦੀਆਂ ਵੀਡੀਓਜ਼ ਅਤੇ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਪਰਿਵਾਰਕ ਮੈਂਬਰਾਂ ਨੇ ਕਿਹਾ ਸੀ ਕਿ ਤੂੰ ਛੇਤੀ ਆ ਕੇ ਵਿਆਹ ਕਰਵਾ ਲੈ। ਹਫ਼ਤੇ ਕੁ ਪਹਿਲਾਂ ਹੀ ਇਹ ਸਾਰੀ ਪਲੈਨਿੰਗ ਚੱਲ ਰਹੀ ਸੀ, ਪਰ ਉਸ ਦੇ ਦਰਮਿਆਨ ਹੀ ਇਹ ਮਾੜੀ ਘਟਨਾ ਵਾਪਰ ਗਈ, ਜਿੱਥੇ ਕਿ ਇੱਕ ਯੂ ਟਰਨ ਨੇ ਇਸ ਦੀ ਪੂਰੀ ਜ਼ਿੰਦਗੀ ਨੂੰ ਯੂ ਟਰਨ ਕਰ ਦਿੱਤਾ। ਇਸ ਤਰ੍ਹਾਂ ਦੇ ਨਾਲ ਇਸ ਦੀ ਜ਼ਿੰਦਗੀ ਦੇ ਵਿੱਚ ਮੋੜ ਆਇਆ ਕਿ ਅੱਜ ਸਭ ਕੁਝ ਬਿਖਰਿਆ ਹੋਇਆ ਹੈ। ਪੂਰੇ ਦੇਸ਼ ਭਰ ਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ। ਪੰਜਾਬ ਭਰ ਦੇ ਲੋਕਾਂ ਦੇ ਵੱਲੋਂ ਤਾਂ ਪਟੀਸ਼ਨ ਦਾਇਰ ਕਰਨਾ ਸ਼ੁਰੂ ਵੀ ਕਰ ਦਿੱਤਾ ਗਿਆ ਹੈ, ਪਰ ਇਹ ਸਾਰੀ ਪਟੀਸ਼ਨ ਫੇਕ ਦੱਸੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਕਰੋੜਾਂ ਹੀ ਰੁਪਏ ਖਾ ਲਏ ਗਏ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦੀ ਕੋਈ ਉੱਗ ਸੁੱਗ ਹੀ ਨਹੀਂ ਕਿ ਇਹੋ ਜਿਹੀ ਕੋਈ ਪਟੀਸ਼ਨ ਵੀ ਪਾਈ ਜਾ ਰਹੀ ਹੈ। ਲੋਕਾਂ ਦਾ ਕਹਿਣਾ ਸੀ ਕਿ ਕੌਣ ਹੈ ਇਹ ਕੁੜੀ ਜਿਸ ਦੇ ਵੱਲੋਂ ਇਹ ਪਟੀਸ਼ਨ ਦਾਇਰ ਕਰਨ ਦਾ ਰਿਵਾਜ ਸ਼ੁਰੂ ਕੀਤਾ ਗਿਆ, ਇਸ ਦੇ ਵਿੱਚ ਲੋਕਾਂ ਨੂੰ ਜੋੜਿਆ ਗਿਆ। ਕੋਈ ਇੱਥੇ 5 ਡਾਲਰ, ਕੋਈ 10 ਡਾਲਰ, ਕੋਈ 15 ਡਾਲਰ ਦੇ ਰਿਹਾ ਤੇ ਹੁਣ ਇਸ ਦੀ ਰਕਮ ਕਰੀਬ 90,000 ਡਾਲਰ ਬਣ ਚੁੱਕੀ ਹੈ। ਦਰਅਸਲ ਇਹ ਸਾਰੀ ਇੱਕ ਸਟ੍ਰੈਟਜੀ ਤਿਆਰ ਕੀਤੀ ਗਈ ਕਿ ਲੋਕਾਂ ਨੂੰ ਮੂਰਖ ਬਣਾਇਆ ਜਾਵੇ ਅਤੇ ਲੋਕ ਇਸ ਦੇ ਵਿੱਚ ਮੂਰਖ ਬਣ ਵੀ ਗਏ। ਕਈ ਵੀਡੀਓਜ਼ ਇਹੋ ਜਿਹੀਆਂ ਸਾਹਮਣੇ ਆਈਆਂ ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹਰਜਿੰਦਰ ਸਿੰਘ ਦੇ ਨਾਲ ਆ, ਪਰ ਕਿਵੇਂ ਉਹ ਵੀ ਇਸ ਮੂਰਖਤਾ ਦੇ ਨਾਲ ਜੁੜ ਗਏ, ਕਿਉਂਕਿ ਇਸ ਪਟੀਸ਼ਨ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਪੜ੍ਹਿਆ ਗਿਆ, ਇੱਕ ਵਕੀਲ ਦੇ ਵੱਲੋਂ ਕਿਹਾ ਗਿਆ ਕਿ ਮੈਂ ਸਾਫ਼ ਤੌਰ ਤੇ ਕਹਿ ਰਿਹਾ ਕਿ ਇਸ ਪਟੀਸ਼ਨ ਦੇ ਵਿੱਚ ਇਹ ਲਿਖ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਜਾਂ ਫਿਰ ਪਟੀਸ਼ਨ ਪਵਾਈ ਜਾ ਰਹੀ ਹੈ ਕਿ ਮੁੰਡੇ ਨੂੰ, ਹਰਜਿੰਦਰ ਸਿੰਘ ਨੂੰ 45 ਸਾਲ ਦੀ ਸਜ਼ਾ ਹੋ ਚੁੱਕੀ ਹੈ, ਜਦੋਂ ਕਿ ਹਲੇ ਤਾਂ ਕੇਸ ਚੱਲ ਰਿਹਾ ਹੈ, ਸਜ਼ਾ ਹੋਣ ਨੂੰ ਤਾਂ ਹਲੇ ਟਾਈਮ ਲੱਗਣਾ। ਤਾਂ ਫਿਰ ਕੌਣ ਹੈ ਇਹ ਕੁੜੀ ਜਿਸ ਦੇ ਵੱਲੋਂ ਇਹ ਗਲਤ ਤਰੀਕੇ ਦੇ ਨਾਲ ਖਬਰ ਲੋਕਾਂ ਦੇ ਵਿੱਚ ਫੈਲਾ ਕੇ ਪੈਸੇ ਠੱਗੇ ਜਾ ਰਹੇ ਨੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ? ਵਕੀਲ ਸਾਹਿਬ ਦਾ ਇੱਥੇ ਕਹਿਣਾ ਸੀ ਕਿ ਇਸ ਦੇ ਪਿੱਛੇ ਇੱਕ ਬੜੀ ਘਟੀਆ ਹੀ ਸੋਚ ਚੱਲ ਰਹੀ ਹੈ, ਕਿਉਂਕਿ ਜਿੱਥੇ ਮੁੰਡੇ ਨੂੰ ਸਜ਼ਾ ਮਾਫ ਵੀ ਕਰਵਾਈ ਜਾ ਸਕਦੀ ਸੀ, ਉਸ ਨੂੰ ਬਚਾਇਆ ਵੀ ਜਾ ਸਕਦਾ ਸੀ, ਉੱਥੇ ਹੀ ਇਸ ਪਟੀਸ਼ਨ ਦੇ ਆਧਾਰ ਦੇ ਉੱਪਰ ਕਿ ਲੋਕ ਇੱਥੇ ਫੰਡਿੰਗ ਦੇ ਰਹੇ ਨੇ, ਇਸ ਦੇ ਨਾਲ ਜੁੜੇ ਹੋਏ ਨੇ ਤੇ ਇਸ ਦੇ ਵਿੱਚ ਪਹਿਲਾਂ ਹੀ ਲਿਖ ਦਿੱਤਾ ਗਿਆ ਕਿ 45 ਸਾਲ ਦੀ ਸਜ਼ਾ ਹੋ ਚੁੱਕੀ ਹੈ। ਇਹ ਸਾਰੀਆਂ ਗੱਲਾਂ ਦਾ ਯਕੀਨਨ ਹੀ ਹਰਜਿੰਦਰ ਦੇ ਕੇਸ ਦੇ ਉੱਪਰ ਮਾੜਾ ਅਸਰ ਪਵੇਗਾ।
ਪਟੀਸ਼ਨ ਬਹੁਤ ਸਾਰੇ ਲੋਕ ਸਾਈਨ ਕਰਦੇ ਪਏ, ਇਹਦੇ ਕਰਕੇ ਬਹੁਤ ਸਾਰੇ ਲੋਕ ਡੋਨੇਸ਼ਨਸ ਦਿੰਦੇ ਪਏ ਆ। ਬਟ ਮੇਰਾ ਇੱਕ ਸਵਾਲ ਹੈ, ਕਿਸੇ ਨੇ ਆ ਪਟੀਸ਼ਨ ਪੜ੍ਹੀ ਇੱਕ ਵਾਰੀ ਵੀ ਸਾਈਨ ਕਰਨ ਤੋਂ ਪਹਿਲਾਂ? ਇਸ ਪਟੀਸ਼ਨ 'ਚ ਲਿਖਿਆ ਕੀ ਹੋਇਆ? ਇਸ ਪਟੀਸ਼ਨ 'ਚ ਲਿਖਿਆ ਹੋਇਆ ਕਿ ਹਰਜਿੰਦਰ ਸਿੰਘ ਨੂੰ ਆਲਰੇਡੀ 45 ਸਾਲ ਦੀ ਸਜ਼ਾ ਹੋ ਚੁੱਕੀ ਆ ਤੇ ਉਹ ਕਲੀਮੈਂਸੀ ਮੰਗਦੇ ਪਏ ਆ ਕਿ ਉਹਦੀ ਸਜ਼ਾ ਘਟਾਈ ਜਾਵੇ।
ਮੇਰਾ ਇੱਕ ਸਵਾਲ, ਬਗੈਰ ਪੜ੍ਹੇ ਤੁਸੀਂ ਪਟੀਸ਼ਨ ਕਿਵੇਂ ਸਾਈਨ ਕਰਦੇ ਪਏ ਹੋ? ਤੁਹਾਨੂੰ ਇਹਦਾ ਰਿਐਕਸ਼ਨ ਵੀ ਨਹੀਂ ਪਤਾ, ਇਹਦਾ ਇਹ ਵੀ ਨਹੀਂ ਪਤਾ ਕਿ ਇਹਦਾ ਰਿਜ਼ਲਟ ਕੀ ਨਿਕਲਣਾ। ਲਾਨਤ ਇਹੋ ਜਿਹੀ ਕਮਿਊਨਿਟੀ ਤੇ, ਲਾਨਤ ਇਹੋ ਜਿਹੇ ਲੋਕਾਂ ਤੇ ਜਿਹੜੇ ਸਾਰਿਆਂ ਵੱਲ ਉਂਗਲ ਚੱਕਦੇ ਆ, ਸਾਰਿਆਂ ਨੂੰ ਕ੍ਰਿਟਿਸਾਈਜ਼ ਕਰਦੇ ਆ, ਸਾਰਿਆਂ ਨੂੰ ਜੱਜ ਕਰਦੇ ਆ, ਪਰ ਇੱਕ ਪਟੀਸ਼ਨ ਨਹੀਂ ਪੜ੍ਹ ਸਕਦੇ। ਤੁਹਾਨੂੰ ਕੀ ਪਤਾ ਇਸ ਪਟੀਸ਼ਨ ਦੇ ਪਿੱਛੇ ਸਾਡੇ ਕੌਮ ਦੇ ਦੁਸ਼ਮਣ ਬੈਠੇ ਹੋਣ, ਉਸ ਮੁੰਡੇ ਨੂੰ 45 ਸਾਲ ਦੀ ਸਜ਼ਾ ਪੱਕੀ ਦਿਵਾਉਣਾ ਚਾਹੁੰਦੇ ਆ। ਤੁਸੀਂ ਸਟ੍ਰੈਟਜੀ ਇੰਨੀ ਨਹੀਂ ਸਮਝ ਸਕਦੇ ਉਹਨਾਂ ਦੀ। ਲਾਨਤ ਹੈ ਤੁਹਾਡੇ ਤੇ। ਅਸੀਂ ਮਿੰਨਤਾਂ ਕਰਦੇ ਥੱਕ ਗਏ, ਨਾ ਕਰੋ, ਨਾ ਕਰੋ ਸਾਈਨ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ।
ਤਾਂ ਹਰਜਿੰਦਰ ਸਿੰਘ ਨੂੰ ਬਚਾਇਆ ਕਿਵੇਂ ਜਾ ਸਕਦਾ ਹੈ? ਕੁਝ ਆਥੋਰਾਈਜ਼ਡ ਬੰਦੇ, ਹਰਸਿਮਰਤ ਕੌਰ ਬਾਦਲ ਦੀ ਬੀਤੇ ਦਿਨੀ ਇੱਕ ਗੱਲਬਾਤ ਸਾਹਮਣੇ ਆਈ, ਜਿੱਥੇ ਉਹਨਾਂ ਨੇ ਕੈਮਰੇ ਦੇ ਸਾਹਮਣੇ ਆ ਕੇ ਕਿਹਾ ਕਿ ਅਸੀਂ ਇਸ ਪਰਿਵਾਰ ਦੀ ਮਦਦ ਕਰਾਂਗੇ, ਅਸੀਂ ਇਸ ਮੁੰਡੇ ਨੂੰ ਬਚਾਵਾਂਗੇ। ਇਹਦੇ ਲਈ ਉਹ ਕੀ ਕੁਝ ਕਰ ਰਹੇ ਨੇ, ਹਰਸਿਮਰਤ ਬਾਦਲ ਦੀ ਇੱਕ ਵਾਰੀ ਗੱਲਬਾਤ ਸੁਣ ਲੈਂਦੇ ਹਾਂ ਅਤੇ ਨਾਲ ਹੀ ਡਾਕਟਰ ਸਵੈਮਾਨ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਵਕੀਲ ਵੀ ਕਰਕੇ ਦੇਵਾਂਗੇ ਅਤੇ ਇਸ ਮੁੰਡੇ ਦੇ ਨਾਲ ਖੜਾਂਗੇ ਵੀ, ਇਸ ਦਾ ਕੇਸ ਲੜਾਂਗੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੇਂਦਰ ਦੀ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰਦੀ ਹਾਂ, ਐਕਸਟਰਨਲ ਅਫੇਅਰਸ ਮਿਨਿਸਟਰ ਨੂੰ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਡੇ ਪੰਜਾਬ ਦੇ ਹਰਜਿੰਦਰ ਸਿੰਘ, ਰਟੌਲ ਪਿੰਡ, ਡਿਸਟ੍ਰਿਕਟ ਤਰਨਤਾਰਨ ਦੇ, ਜਿਨ੍ਹਾਂ ਤੋਂ ਫਲੋਰੀਡਾ ਵਿੱਚ ਟਰੱਕ ਚਲਾਉਂਦੇ ਹੋਏ ਗਲਤੀ ਦੇ ਨਾਲ ਇੱਕ ਐਕਸੀਡੈਂਟ ਹੋ ਗਿਆ, ਜਿੱਥੇ ਤਿੰਨ ਲੋਕਾਂ ਦੀ ਜਾਨ ਗਈ ਹੈ। ਤੇ ਇਹਦੇ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਾਇਆ ਗਿਆ, ਜਿੱਥੇ ਉੱਥੇ ਦੇ ਸਿਆਸੀ ਆਗੂ ਇੱਕ ਉਹੋ ਜਿਹਾ ਬਣਾ ਰਹੇ ਨੇ ਕਿ ਉਹਨਾਂ ਨੇ ਕੋਈ ਕਤਲ ਜਾਣਬੁੱਝ ਕੇ ਕੋਈ ਕਰ ਦਿੱਤਾ ਤੇ ਸਖਤ ਸਜ਼ਾ, ਅਖਬਾਰਾਂ 'ਚ ਪੜ੍ਹਨ ਨੂੰ ਮਿਲ ਰਿਹਾ ਕਿ 45 ਸਾਲ ਦੀ ਸਜ਼ਾ ਦੀ ਗੱਲ ਕੀਤੀ ਜਾ ਰਹੀ ਹੈ। ਅੱਜ ਮੈਂ ਬੇਨਤੀ ਕਰਦੀ ਹਾਂ ਕਿ ਜਿਹੜੀ ਇੱਕ ਸਿੱਖਾਂ ਦੇ ਖਿਲਾਫ ਤੇ ਖਾਸ ਤੌਰ ਤੇ ਟਰੱਕ ਡਰਾਈਵਰਾਂ, ਜਿਹੜੇ ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬ ਦੇ ਬੱਚੇ ਉੱਥੇ ਜਾ ਕੇ ਟਰੱਕਾਂ ਦਾ ਕੰਮ ਕਰਦੇ ਆ, ਉਹਨਾਂ ਦੇ ਵੀਜ਼ਾ ਨੂੰ ਕੈਂਸਲ ਕਰਨਾ, ਉਹਨਾਂ ਦੇ ਲਾਇਸੈਂਸ ਨੂੰ ਕੈਂਸਲ ਕਰਨ ਦੀ ਚਰਚਾ ਤੱਕ ਚੱਲ ਚੁੱਕੀ ਹੈ। ਇੱਕ ਸਿੱਖਾਂ ਦੇ ਪ੍ਰਤੀ ਇੱਕ ਨਫ਼ਰਤ, ਜਿਵੇਂ ਕਿ ਇਹ ਇਹਨਾਂ ਨੇ ਜਾਣਬੁੱਝ ਕੇ ਕੋਈ ਕਤਲ ਕੀਤਾ ਹੁੰਦਾ ਹੈ। ਇਸ ਚੀਜ਼ ਨੂੰ ਰੋਕਣ ਵਾਸਤੇ ਜ਼ਰੂਰ ਸਰਕਾਰਾਂ ਦੇ ਨਾਲ ਗੱਲ ਕੀਤੀ ਜਾਏ ਕਿ ਸਾਡੇ ਨੌਜਵਾਨ ਤੋਂ ਗੱਡੀ ਚਲਾਉਂਦੇ ਹੋਏ ਇੱਕ ਐਕਸੀਡੈਂਟ ਹੋਇਆ, ਕੋਈ ਇਹਨੇ ਜਾਣਬੁੱਝ ਕੇ ਕਿਸੇ ਦੇ ਕਤਲ ਜਾਂ ਕੋਈ ਜਾਨ ਜਾਣਬੁੱਝ ਕੇ ਨਹੀਂ ਦਿੱਤੀ, ਗੱਡੀ ਚਲਾਉਂਦੇ ਹੋਏ ਇੱਕ ਐਕਸੀਡੈਂਟ ਹੋ ਗਿਆ ਹੈ। ਤੇ ਹਾਂ, ਐਕਸੀਡੈਂਟ ਦਾ ਜਿਹੜੀ ਕੋਈ ਸਜ਼ਾ ਹੁੰਦੀ ਹੈ, ਠੀਕ ਹੈ, ਉਹ ਸਜ਼ਾ ਦਾ ਉਹ ਹੱਕਦਾਰ ਹੈਗਾ, ਲੇਕਿਨ ਇਹਨੂੰ ਇੱਕ ਤਰੀਕੇ ਨਾਲ ਜਿਵੇਂ ਕਿਸੇ ਦਾ ਕਤਲ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਤਾਂ ਸਖਤ ਤੋਂ ਸਖਤ ਸਜ਼ਾ ਦੇ ਕੇ ਸਾਰਿਆਂ ਦੇ ਟਰੱਕ ਡਰਾਈਵਰਾਂ ਦੇ ਲਾਇਸੈਂਸਾਂ ਨੂੰ ਕੈਂਸਲ ਕੀਤਾ ਜਾਏ ਤੇ ਇਹ ਸਿੱਖਾਂ ਦੇ ਪ੍ਰਤੀ ਇਹ ਕੋਈ ਨਫ਼ਰਤ, ਇਹ ਜ਼ਰੂਰ ਸਰਕਾਰ ਦੇ ਨਾਲ ਗੱਲ ਕਰਕੇ ਇਸ ਨਫ਼ਰਤ ਦੀ ਅੱਗ 'ਚ ਠੱਲ ਪਾਈ ਜਾਏ। ਤੇ ਇੱਕ ਹੋਰ ਬੇਨਤੀ ਹੈ ਕਿ ਸਾਡਾ ਗੁਰਸਿੱਖ ਨੌਜਵਾਨ ਹਰਜਿੰਦਰ ਸਿੰਘ, ਜਿਵੇਂ ਉਹਨੂੰ ਦਸਤਾਰ ਤੋਂ ਬਿਨਾਂ ਸਾਰੀ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਇਹ ਦਸਤਾਰ ਸਾਡੇ ਸਿੱਖਾਂ ਦੀ ਇੱਕ ਸ਼ਾਨ ਹੈ, ਇੱਕ ਸਾਡੇ ਸਰੀਰ ਦਾ ਇੱਕ ਹਿੱਸਾ ਹੈ, ਗੁਰੂ ਤੋਂ ਦਿੱਤੀ ਹੋਈ ਦਾਤ ਹੈ। ਇੰਨੀ ਘੱਟ ਤੋਂ ਘੱਟ ਸਿੱਖਾਂ ਦੇ ਮਨਾਂ 'ਚ ਉਹਨਾਂ ਦੀ ਸ਼ਰਧਾ ਨੂੰ ਧਿਆਨ ਰੱਖਦੇ ਹੋਏ ਉਹਨੂੰ ਸਿਰ ਢੱਕਣ ਦਾ ਇਜਾਜ਼ਤ ਜ਼ਰੂਰ ਦਿੱਤੀ ਜਾਏ, ਕਿਉਂਕਿ ਸਾਡੀ ਦਸਤਾਰ ਸਾਡੇ ਵਾਸਤੇ ਇੱਕ ਧਰਮ ਹੀ ਨਹੀਂ, ਲੇਕਿਨ ਸਾਡੇ ਅੰਗ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੈ। ਬੇਨਤੀ ਕਰਦੀ ਹਾਂ ਕਿ ਐਕਸਟਰਨਲ ਅਫੇਅਰਸ ਮੰਤਰੀ ਜੈ ਸ਼ੰਕਰ ਜੀ ਇਹਨੂੰ ਪੁਰਜ਼ੋਰ ਤਰੀਕੇ ਦੇ ਨਾਲ ਜਲਦ ਤੋਂ ਜਲਦ ਇਸ ਨੌਜਵਾਨ ਮੁੰਡੇ ਨੂੰ ਐਮਬੈਸੀ ਦੇ ਰਾਹੀਂ ਇਹਦੀ ਮਦਦ ਵੀ ਕਰਨਗੇ ਤੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਟਰੱਕ ਡਰਾਈਵਰਾਂ ਦੇ ਖਿਲਾਫ ਜਿਹੜੀ ਉਹ ਸੋਚ ਰਹੇ ਨੇ ਸਰਕਾਰ ਸਖਤੀ ਕਰਨ ਦੀ, ਉਹਦੇ ਬਾਰੇ ਵੀ ਮਸਲੇ ਨੂੰ ਹੱਲ ਕਰਨਗੇ।
ਇਸ ਪੂਰੀ ਗੱਲ ਦੀ ਸੱਚਾਈ ਨੂੰ ਸਮਝਣ ਦੇ ਲਈ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਹਰਜਿੰਦਰ ਸਿੰਘ ਦੇ ਘਰ ਮੌਜੂਦ ਸੀ। ਕਿਹੋ ਜਿਹੇ ਹਾਲਾਤ ਸੀ ਤੇ ਕੀ ਸੱਚਾਈ ਉਹਨਾਂ ਨੂੰ ਪਤਾ ਲੱਗੀ ਹੈ, ਇਸ ਬਾਬਤ ਜਾਣਦੇ ਹਾਂ। ਰਟੋਲ ਪਿੰਡ ਤੋਂ, ਤਰਨਤਾਰਨ ਤੋਂ ਸਾਡੇ ਨਾਲ ਪ੍ਰਗਟ ਸਿੰਘ ਜੁੜੇ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਸਹੀ ਜਾਣਕਾਰੀ ਨੂੰ ਸਾਂਝੀ ਕਰਨ ਦੇ ਲਈ, ਕਿਉਂਕਿ ਕੁਝ ਗੱਲਾਂ ਫੇਕ ਫੈਲਾਈਆਂ ਜਾ ਰਹੀਆਂ ਨੇ, ਭਾਵੇਂ ਉਹ ਹਰਜਿੰਦਰ ਸਿੰਘ ਦੀ ਸਜ਼ਾ ਨੂੰ ਲੈ ਕੇ ਹੋਵੇ ਜਾਂ ਫਿਰ ਸਭ ਤੋਂ ਵੱਡੀ ਗੱਲ ਕਿ ਉਸ ਨੂੰ ਬਚਾਇਆ ਕਿਸ ਤਰ੍ਹਾਂ ਜਾ ਸਕਦਾ ਹੈ ਪਟੀਸ਼ਨ ਪਾ ਕੇ। ਪਰ ਇਹ ਗੱਲ ਵੀ ਬਿਲਕੁਲ ਝੂਠ ਹੈ, ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ। ਪ੍ਰਗਟ ਸਿੰਘ ਜੀ, ਕੀ ਜਾਣਕਾਰੀ ਹੈ ਤੁਹਾਡੇ ਕੋਲ ਇਸ ਬਾਬਤ?
ਜੀ ਮੈਡਮ, ਮੈਂ ਇਸ ਟਾਈਮ ਹਰਜਿੰਦਰ ਸਿੰਘ ਦੇ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਅੱਜ ਤੱਕ ਜਿਹੜੇ ਨੇ ਡਿਪਰੈਸ਼ਨ ਦੇ ਵਿੱਚ ਨੇ, ਸਦਮੇ ਦੇ ਵਿੱਚ ਨੇ, ਜਿਹੜੇ ਬਿਲਕੁਲ ਨਿਊਜ਼ ਦੇ ਸਾਹਮਣੇ ਨਹੀਂ ਆਏ। ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਜਿਹੜੇ ਖੁਲਾਸੇ ਕੀਤੇ ਜਾ ਰਹੇ ਨੇ ਕਿ ਹਰਜਿੰਦਰ ਸਿੰਘ ਨੂੰ ਲੈ ਕੇ ਨਾ ਤਾਂ ਕੋਈ ਪਰਿਵਾਰ ਵੱਲੋਂ ਪਟੀਸ਼ਨ ਪਾਈ ਗਈ ਹੈ ਤੇ ਨਾ ਹੀ ਕੋਈ ਫੰਡਿੰਗ ਦੀ ਗੱਲ ਕੀਤੀ ਗਈ ਹੈ। ਉਹਨਾਂ ਪਰਿਵਾਰ ਦੇ ਨਾਂ ਤੇ ਜਿਹੜੇ ਆ ਉਹ ਪਟੀਸ਼ਨ ਵੀ ਪਾਈ ਗਈ ਆ ਔਰ ਇੱਥੋਂ ਤੱਕ ਕਿ ਬਹੁਤ ਜ਼ਿਆਦਾ ਜਿਹੜੀ ਆ ਉਹਨਾਂ ਦੇ ਨਾਂ ਤੇ ਜਿਹੜੀ ਫੰਡਿੰਗ ਕੀਤੀ ਜਾ ਰਹੀ ਹੈ। ਇਹ ਬਿਲਕੁਲ ਜਿਹੜੇ ਪਰਿਵਾਰ ਵੱਲੋਂ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਨਕਾਰਿਆ ਗਿਆ ਕਿ ਪਰਿਵਾਰ ਵੱਲੋਂ ਕੋਈ ਵੀ ਇਹੋ ਜਿਹਾ ਜਿਹੜਾ ਕਦਮ ਨਹੀਂ ਚੁੱਕਿਆ ਗਿਆ ਕਿ ਜਾਂ ਉਹਨਾਂ ਬਾਰੇ ਹਰਜਿੰਦਰ ਸਿੰਘ ਬਾਰੇ ਪਟੀਸ਼ਨ ਪਾਈ ਜਾਵੇ ਜਾਂ ਫੰਡਿੰਗ ਦੀ ਗੱਲ ਕੀਤੀ ਜਾਵੇ। ਉਹ ਲੋਕ ਜਿਹੜੇ ਨੇ ਫਾਇਦਾ ਚੁੱਕ ਰਹੇ ਨੇ ਹਰਜਿੰਦਰ ਸਿੰਘ ਦੇ ਜਿਹੜੇ ਉੱਥੇ ਫਸੇ ਹੋਣ ਦਾ।
ਬਿਲਕੁਲ ਜੀ, ਬਿਲਕੁਲ। ਕਰੀਬ 90,000 ਕਰੋੜ ਦੀ ਅਸੀਂ ਗੱਲ ਸੁਣੀ ਕਿ ਡਾਲਰਾਂ ਦੀ ਗੱਲ ਸੁਣੀ ਕਿ ਇਕੱਠੇ ਹੋ ਚੁੱਕੇ ਨੇ ਉੱਥੇ, ਕੋਈ 5 ਡਾਲਰ, ਕੋਈ 10 ਡਾਲਰ, ਕੋਈ 20 ਡਾਲਰ ਤੱਕ ਦੇ ਰਿਹਾ ਹੈ ਅਤੇ ਲੋਕ ਇਮੋਸ਼ਨਲੀ ਉਸ ਦੇ ਨਾਲ ਜੁੜੇ ਹੋਏ ਨੇ। ਹਰਜਿੰਦਰ ਸਿੰਘ ਦੇ ਬਾਰੇ ਇਹ ਵੀ ਖਬਰ ਸਾਹਮਣੇ ਆਈ ਸੀ ਕਿ ਉਹ ਘਰ ਤੋਂ ਫੜਿਆ ਗਿਆ 4 ਦਿਨਾਂ ਬਾਅਦ। ਇਸ ਗੱਲ ਦੇ ਵਿੱਚ ਵੀ ਕੋਈ ਸੱਚਾਈ ਹੈ?
ਜੀ ਮੈਡਮ, ਦੇਖੋ ਜੀ, ਹਰਜਿੰਦਰ ਜਦੋਂ ਇਹ ਹਾਦਸਾ ਵਾਪਰਦਾ ਹੈ, ਹਰਜਿੰਦਰ ਬਿਲਕੁਲ ਉੱਥੇ ਮੌਜੂਦ ਰਿਹਾ, ਕੋਈ ਉੱਥੋਂ ਦੌੜਿਆ ਨਹੀਂ, ਭੱਜਿਆ ਨਹੀਂ ਹੈ। ਉਹਨਾਂ ਦੀ ਜਿਹੜੀ ਅਰੈਸਟ ਆ ਉਹ ਦੇਰੀ ਨਾਲ ਪਾਈ ਜਾਂਦੀ ਹੈ। ਉਹ ਆਪਣੇ ਘਰ ਤੋਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਅਮਰੀਕਾ ਪੁਲਿਸ ਵੱਲੋਂ।
ਉਹ ਮੌਕੇ ਤੋਂ ਭੱਜੇ ਨਹੀਂ ਸੀ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਭੱਜੇ।
ਠੀਕ ਹੈ ਜੀ। ਮੀਡੀਆ ਦੇ ਵਿੱਚ ਇਹ ਗੱਲਬਾਤ ਸੀ ਕਿ ਉਹ ਫਲੋਰੀਡਾ ਤੋਂ ਕੈਲੀਫੋਰਨੀਆ ਗਏ ਸੀ ਅਤੇ ਉੱਥੋਂ ਜਾ ਕੇ ਪੁਲਿਸ ਨੇ ਉਹਨਾਂ ਨੂੰ ਫੜਿਆ ਤੇ ਇਸ ਗੱਲ ਨੂੰ ਵੀ ਲੈ ਕੇ ਭੰਬਲ ਭੂਸੇ ਦੇ ਵਿੱਚ ਨੇ ਸਾਰੇ। ਹੁਣ ਆਪਾਂ ਅਗਲੀ ਗੱਲ ਜੇਕਰ ਪੁੱਛਦੇ ਹਾਂ ਹਰਜਿੰਦਰ ਸਿੰਘ ਦੇ ਬਾਰੇ, ਤਾਂ ਉਹਨੇ ਕੁਝ ਹੀ ਦਿਨਾਂ ਦੇ ਵਿੱਚ ਵਾਪਸ ਆਉਣ ਦੀ ਗੱਲ ਵੀ ਕੀਤੀ ਜਾ ਰਹੀ ਹੈ ਕਿ 2018 ਦਾ ਗਿਆ ਮੁੰਡਾ 2025 ਦੇ ਵਿੱਚ ਉਹਨੇ ਹੁਣ ਵਾਪਸ ਆ ਕੇ ਵਿਆਹ ਕਰਵਾਉਣਾ ਸੀ।
ਜੀ, ਪਰਿਵਾਰ ਵੱਲੋਂ ਤੇ ਇਹੀ ਹੈ ਜੀ, ਕਿਹਾ ਜਾ ਰਿਹਾ ਹੈ ਕਿ ਉਹਦੀ ਜਲਦ ਵਾਪਸੀ ਵੀ ਹੈਗੀ ਸੀ ਕਿ ਹਰਜਿੰਦਰ ਸਿੰਘ ਨੂੰ ਗਏ ਨੂੰ 7 8 18 ਦਾ ਗਿਆ ਸੀ, 7 ਸਾਲ ਹੋ ਗਏ ਸੀ ਤੇ ਜਲਦੀ ਉਹ ਵਾਪਸੀ ਵੀ ਕਰ ਰਿਹਾ ਸੀ ਅਮਰੀਕਾ ਤੋਂ।
ਜਿਹੜੀ ਪਟੀਸ਼ਨ ਪਾਈ ਜਾ ਰਹੀ ਹੈ, ਇਸ ਦੇ ਬਾਰੇ ਪਿੰਡ ਵਾਲੇ ਵੀ ਅਪੀਲ ਕਰਦੇ ਨਜ਼ਰ ਆਏ ਕਿ ਪਟੀਸ਼ਨ ਦੇ ਵਿੱਚ ਸਾਈਨ ਕਰੋ, ਸਿਰਫ ਇਹੀ ਇੱਕ ਤਰੀਕਾ ਹੈ ਬਚਾਉਣ ਦਾ। ਕੀ ਉਹ ਨਹੀਂ ਇਸ ਬਾਬਤ ਜਾਣੂ ਕਿ ਇਹ ਪਟੀਸ਼ਨ ਫੇਕ ਹੈ ਤੇ ਇਹ ਗਲਤ ਹੈ?
ਦੇਖੋ ਜੀ, ਜਜ਼ਬਾਤੀ ਸੀ ਲੋਕ, ਕਿਸੇ ਨੂੰ ਕੋਈ ਪਤਾ ਨਹੀਂ ਸੀ, ਜੋ ਸੋਸ਼ਲ ਮੀਡੀਆ ਤੇ ਚੱਲੀ ਗਿਆ, ਲੋਕੀ ਦੇਖੋ ਦੇਖੀ ਇਹੀ ਬੋਲੀ ਗਏ। ਕਿਸੇ ਨੇ ਕਹਿਤਾ ਕਿ ਹਰਜਿੰਦਰ ਨੂੰ 50 ਸਾਲ ਦੀ ਸਜ਼ਾ ਹੋ ਗਈ, ਕਿਸੇ ਨੇ ਕਹਿਤਾ ਕਿ ਉਹਨਾਂ ਨੂੰ 45 ਸਾਲ ਦੀ ਹੋ ਗਈ, ਕਿਸੇ ਨੇ ਉਹਨਾਂ ਦੇ ਨਾਂ ਤੇ ਪਟੀਸ਼ਨ ਦਾਇਰ ਕਰ ਦਿੱਤੀ ਕਿ ਇੱਥੇ ਉੱਪਰ VOTING ਕਰੋ, ਹਰਜਿੰਦਰ ਦੀ ਸਜ਼ਾ ਮਾਫ ਹੋ ਜਾਏਗੀ। ਪਰ ਅਸਲੀਅਤ ਸੱਚਾਈ ਹੈ ਕਿ ਅਜੇ ਹਰਜਿੰਦਰ ਸਿੰਘ ਨੂੰ ਕੋਈ ਸਜ਼ਾ ਨਹੀਂ ਹੋਈ। ਹਰਜਿੰਦਰ ਸਿੰਘ ਦਾ ਕੇਸ ਜਿਹੜਾ ਉੱਥੇ ਅਮਰੀਕਾ ਦੇ ਵਿੱਚ ਲੱਗਾ ਹੋਇਆ ਤੇ ਉਹਦੀ ਅਗਲੀ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਕੋਈ ਪੇਸ਼ੀ ਦੀ ਤਰੀਕ ਵੀ ਹੈ।
ਜੀ, 27 ਅਗਸਤ ਨੂੰ ਉਹਨਾਂ ਦੀ ਪੇਸ਼ੀ ਵੀ ਹੋਣੀ ਹੈ, ਤਾਂ ਉਦੋਂ ਪਤਾ ਲੱਗੇਗਾ ਕਿ ਆਖਿਰਕਾਰ ਹੋਰ ਕੀ ਕੁਝ ਬਣਦਾ ਹੈ। ਉਸ ਦੇ ਨਾਲ ਇੱਕ ਮੁੰਡਾ ਬੈਠਾ ਸੀ ਪ੍ਰਗਟ ਸਿੰਘ ਜੀ, ਹਰਨੀਤ ਸਿੰਘ ਨਾਮ ਦਾ, ਉਹਦਾ ਕੀ ਰਿਸ਼ਤਾ ਹੈ ਹਰਜਿੰਦਰ ਸਿੰਘ ਦੇ ਨਾਲ ਤੇ ਕੀ ਉਹਨੂੰ ਛੱਡ ਦਿੱਤਾ ਗਿਆ ਜਾਂ ਪੁਲਿਸ ਦੇ ਕੋਲ ਹੈ ਉਹ ਹਜੇ?
ਦੇਖੋ ਜੀ, ਇਹ ਵੀ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਹਰਜਿੰਦਰ ਦੇ ਦੂਸਰੇ ਬ੍ਰਦਰ ਨੂੰ ਵੀ ਜਿਹੜਾ ਪੁਲਿਸ ਨੇ ਚੁੱਕ ਲਿਆ। ਬਿਲਕੁਲ ਜੀ, ਉਹ ਹਰਜਿੰਦਰ ਦੇ ਨਾਲ ਟਰਾਲਾ ਚਲਾਉਂਦਾ ਸੀ, ਉਹਦਾ ਫਰੈਂਡ ਸੀ ਤੇ ਇੱਥੋਂ ਤੱਕ ਜਿੱਥੋਂ ਤੱਕ ਪਤਾ ਲੱਗਿਆ ਕਿ ਅਮਰੀਕਾ ਸਰਕਾਰ ਉਹਨੂੰ ਡਿਪੋਰਟ ਕਰਨ ਦੀ ਜਿਹੜੀ ਆ ਉਹ ਉਹਦੇ ਬਾਰੇ ਸੋਚ ਰਹੀ ਆ। ਪਰ ਉਹਦਾ ਵੀ ਤਾਂ ਕੋਈ ਕਸੂਰ ਨਹੀਂ, ਜਿੱਥੇ ਹਰਜਿੰਦਰ ਸਿੰਘ ਦਾ ਕੋਈ ਕਸੂਰ ਨਹੀਂ ਆ, ਕਿਉਂਕਿ ਉਹਨਾਂ ਨੇ ਇੱਕ ਯੂ ਟਰਨ ਲਿਆ ਹੈ, ਉਹਦੀ ਸਜ਼ਾ ਤਾਂ ਉਹਨਾਂ ਨੂੰ ਹੋ ਸਕਦੀ ਹੈ। ਬਾਕੀ ਉਹਨਾਂ ਦੀ ਕੋਈ ਮਨਸਾ ਨਹੀਂ ਸੀ ਕਿ ਗੋਰਿਆਂ ਦੀ ਜਿਹੜਾ ਐਕਸੀਡੈਂਟ ਕਰਨ ਦੀ ਜਾਂ ਮਾਰਨ ਦੀ। ਉਹਦੇ ਵਿੱਚ ਗੋਰਿਆਂ ਦੀ ਜਿਹੜੀ ਗੱਡੀ ਹੈ, ਬਿਲਕੁਲ ਦੇਖੋ 70 ਫੁੱਟ ਦਾ ਟਰਾਲਾ ਆ, ਬਾਕੀ ਗੱਡੀਆਂ ਨੇ ਕਿਥੇ ਕਾਫੀ ਗੱਡੀਆਂ ਨੇ ਜਿਹੜਾ ਕੰਟਰੋਲ ਕਰ ਲਿਆ ਤੇ ਇਹਨਾਂ ਦੀ ਗੱਡੀ ਆਣ ਕੇ ਟਕਰਾਈ ਹੈ ਤੇ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ ਵੀ ਕਸੂਰ ਹੈਗਾ। ਸਿੱਖ ਬੱਚੇ ਦੇ ਨਾਲ ਜਿਹੜਾ ਬਿਲਕੁਲ ਜਿਹੜਾ ਉਹਨਾਂ ਨਾਲ ਗਲਤ ਹੋ ਰਿਹਾ। ਉੱਥੋਂ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੀ ਬਿਲਕੁਲ ਸੱਚਾਈ ਜਿਹੜੀ ਹੈ ਸਾਹਮਣੇ ਲਿਆਉਣੀ ਚਾਹੀਦੀ ਹੈ, ਕਿਉਂਕਿ ਉਹਨਾਂ ਗੋਰਿਆਂ ਨੇ ਕਹਿੰਦੇ ਨੇ ਕਿ ਉਹਨਾਂ ਦੀ ਗੱਡੀ ਦੇ ਵਿੱਚੋਂ ਬਹੁਤ ਸਾਰੀਆਂ ਡਰਿੰਕ ਦੀਆਂ ਬੋਤਲਾਂ ਨਿਕਲੀਆਂ ਨੇ, ਸ਼ਰਾਬ ਦੀਆਂ, ਕਿ ਉਹਨਾਂ ਨੇ ਡਰਿੰਕ ਵੀ ਕੀਤੀ ਹੋਈ ਸੀ।
ਤੇ ਸਾਰਾ ਮਾਮਲਾ ਬੜਾ ਹੀ ਗੰਭੀਰ ਅਤੇ ਜਾਂਚ ਪੜਤਾਲ ਦਾ ਹੈ। ਤੁਸੀਂ ਸਾਡੇ ਨਾਲ ਇਹ ਸਾਰੀ ਗੱਲਬਾਤ ਕੀਤੀ ਤੇ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਈ ਪਟੀਸ਼ਨ ਦੇ ਬਾਰੇ। ਧੰਨਵਾਦ।
ਜੀ।